ਸਾਰੇ ਬੋਲੋ ਧੰਨ ਗੁਰੂ ਰਾਮਦਾਸ ਜੀ। ਜੇਕਰ ਤੁਸੀਂ ਜਲਦੀ ਅਮੀਰ ਬਣਨਾ ਚਾਹੁੰਦੇ ਹੋ ਤਾਂ ਆਪਣੀਆਂ ਆਦਤਾਂ ਨੂੰ ਬਦਲੋ ਅਤੇ ਕੁਝ ਗੱਲਾਂ ਧਿਆਨ ਵਿੱਚ ਰੱਖੋ।
ਅਤੇ
ਹਰ ਕਿਸੇ ਨੂੰ ਪੈਸਾ ਕਮਾਉਣ ਦੀ ਇੱਛਾ ਹੁੰਦੀ ਹੈ, ਪਰ ਪੈਸਾ ਕਮਾਉਣ ਲਈ ਕੁਝ ਖਾਸ ਗੁਣਾਂ ਦਾ ਹੋਣਾ ਜ਼ਰੂਰੀ ਹੈ ਅਤੇ ਕੁਝ ਗੱਲਾਂ ਅਪਣਾ ਕੇ ਤੁਸੀਂ ਵੀ ਜ਼ਿੰਦਗੀ ਵਿੱਚ ਅਮੀਰ ਬਣ ਸਕਦੇ ਹੋ। ਹਰ ਬੰਦੇ ਨੂੰ ਪੈਸਾ ਕਮਾਉਣ ਦੀ ਇੱਛਾ ਹੁੰਦੀ ਹੈ ਅਤੇ ਹਰ ਬੰਦਾ ਅਮੀਰ ਬਣਨਾ ਚਾਹੁੰਦਾ ਹੈ, ਪਰ ਪੈਸਾ ਕਮਾਉਣ ਲਈ ਕੁਝ ਗੁਣਾਂ ਦਾ ਜ਼ਰੂਰੀ ਹੋਣਾ ਚਾਹੀਦਾ ਹੈ। ਜੇਕਰ ਅਸੀਂ ਅਮੀਰ ਲੋਕਾਂ 'ਤੇ ਨਜ਼ਰ ਮਾਰੀਏ ਤਾਂ ਤੁਹਾਨੂੰ ਉਹਨਾਂ ਸਾਰਿਆਂ ਵਿੱਚ ਕੁਝ ਆਦਤਾਂ ਬਦਲੀਆਂ ਦਿਖਾਈ ਦਿੰਦੀਆਂ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਇਹ ਆਦਤਾਂ ਪੈਸਾ ਕਮਾਉਣ ਅਤੇ ਅਮੀਰ ਬਣਨ ਵਿੱਚ ਹੈਲਪ ਕਰਦੀਆਂ ਹਨ। ਇਸ ਲਈ ਜਲਦੀ ਤੋਂ ਜਲਦੀ ਆਪਣੇ ਵਿੱਚ ਵੀ ਕੁਝ ਆਦਤਾਂ ਨੂੰ ਸ਼ਾਮਿਲ ਕਰੋ। ਤਾਂ ਅਮੀਰ ਲੋਕ ਹਮੇਸ਼ਾ ਆਪਣਾ ਲਕਸ਼ ਤੈਅ ਕਰਦੇ ਹਨ ਅਤੇ ਉਸ ਦੇ ਅਨੁਸਾਰ ਆਪਣਾ ਰਾਸਤਾ ਖੁਦ ਬਣਾਉਂਦੇ ਹਨ। ਉਹਨਾਂ ਨੂੰ ਛੋਟੀਆਂ ਸਫਲਤਾ ਨੂੰ ਪ੍ਰਾਪਤ ਕਰਨ ਲਈ ਹਫ਼ਤੇ, ਮਹੀਨੇ ਅਤੇ ਸਾਲ ਲੰਘ ਜਾਂਦੇ ਹਨ। ਫਿਰ ਸੋਚੋ ਕਿ ਤੁਸੀਂ 20 ਸਾਲ ਬਾਅਦ ਆਪਣੇ ਆਪ ਨੂੰ ਕਿੱਥੇ ਦੇਖੋਗੇ। ਕਈਆਂ ਦਾ ਕਹਿਣਾ ਹੈ ਕਿ ਗਰੀਬ ਲੋਕਾਂ ਕੋਲ ਆਪਣੀ ਜ਼ਿੰਦਗੀ ਲਈ ਕੋਈ ਪਲਾਨ ਨਹੀਂ ਹੁੰਦਾ। ਇਸ ਲਈ ਜ਼ਿੰਦਗੀ ਵਿੱਚ ਪਲਾਨ ਬਣਾਉਣ ਅਤੇ ਉਸ ਨੂੰ ਪੂਰਾ ਕਰਨ ਲਈ ਪਲਾਨ ਬਣਾਉਣਾ ਤੈਅ ਕਰੋ ਅਤੇ ਪੈਸਾ ਕਮਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਇਸ ਨੂੰ ਬਚਾਉਣਾ ਅਤੇ ਇਸ ਨੂੰ ਸਹੀ ਜਗ੍ਹਾ 'ਤੇ ਖਰਚਾ ਕਰਨਾ ਅਤੇ ਰੋਜ਼ ਦੇ ਖਰਚਿਆਂ ਨੂੰ ਘਟਾਉਣਾ ਅਤੇ ਖਰਚੇ 'ਤੇ ਧਿਆਨ ਦੇਣਾ ਸਭ ਤੋਂ ਵੱਡੀ ਗੱਲ ਹੈ, ਤਾਂ ਕਿ ਗਰੀਬੀ ਤੋਂ ਬਾਹਰ ਨਿਕਲ ਸਕੀਏ। ਅਤੇ ਜੇਕਰ ਤੁਸੀਂ ਸੋਚਦੇ ਹੋ ਸਿਰਫ ਇੱਕ ਕੰਮ ਕਰਨ ਨਾਲ ਤੁਸੀਂ ਅਮੀਰ ਹੋ ਜਾਓਗੇ, ਤਾਂ ਇਹ ਸੋਚ ਬਿਲਕੁਲ ਗਲਤ ਹੈ, ਜਦੋਂ ਕਿ ਪੈਸਾ ਕਮਾਉਣ ਲਈ ਆਮਦਨ ਦੇ ਘੱਟੋ ਘੱਟ ਦੋ ਤੋਂ ਤਿੰਨ ਕੰਮ ਹੋਣੇ ਚਾਹੀਦੇ ਹਨ। ਤਾਂ ਜੀ ਜਾਨ ਲਗਾ ਕੇ ਮਿਹਨਤ ਕਰੋ ਅਤੇ ਆਪਣੀ ਸਿਹਤ ਦਾ ਦੌਲਤ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਮਾਨਸਿਕ ਤੌਰ 'ਤੇ ਤੰਦਰੁਸਤ ਰਹਿਣਾ ਖਾਸ ਤੌਰ 'ਤੇ ਜ਼ਰੂਰੀ ਹੈ। ਮਾਨਸਿਕ ਸਿਹਤ ਨੂੰ ਮਜ਼ਬੂਤ ਰੱਖਣ ਲਈ ਮਾੜਿਆਂ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹਨਾਂ ਲੋਕਾਂ ਤੋਂ ਦੂਰ ਰਹੋ ਜੋ ਤੁਹਾਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਤੁਹਾਡਾ ਅਪਮਾਨ ਕਰਦੇ ਹਨ। ਬਾਕੀ ਸਭ ਕੁਝ ਵਾਹਿਗੁਰੂ ਪਰਮਾਤਮਾ ਦੇ ਉੱਤੇ ਸੁੱਟ ਦਿਓ, ਬਾਕੀ ਉਹੀ ਹੀ ਜਾਣੇ। ਉਹਦੇ ਅਗਾੜੀ ਅਰਦਾਸ ਕਰੋ ਕਿ ਵਾਹਿਗੁਰੂ ਪਰਮਾਤਮਾ, ਮੈਂ ਕੁਛ ਨਹੀਂ ਜਾਣਦਾ, ਇਹ ਸਭ ਕੁਛ ਤੂੰ ਹੀ ਕਰਨਾ ਹੈ। ਵੀਡੀਓ ਸੁਣਨ ਵਾਸਤੇ ਧੰਨਵਾਦ।